ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਸ਼ੁਰੂ ਕਰਦੇ ਹਾਂ। ਰਿਕੁਐਸਟ ਹੈ, ਜਿਹੜੀ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਹੁਣ ਆਪਾਂ ਮੱਝਾਂ ਵਾਲੇ ਘਰੇ ਆਂਗੇ। ਸੰਭਰ ਸੂਰਤਾ ਮੈਂ ਗੋਹਾ ਵਗੈਰਾ ਸਿੱਟਤਾ, ਅੱਜ ਤਾਂ ਪੱਲੀ ਵੀ ਸਾਰੀ ਸੁਨੇਹੀ ਚੱਕਤੀ ਤੇ ਮਹਾਂ ਅੰਦਰ ਅੰਦਰ ਤੱਕ ਸੁੱਕ ਜੂ ਨਾ, ਸੂਰਜ ਹੈ ਜਿਹੜਾ ਚੜਨ ਲੱਗ ਗਿਆ ਤੇ ਅੱਜ ਠੰਡ ਬਹੁਤ ਘੱਟ ਹੈਗੀ, ਧੁੰਦ ਵੀ ਥੋੜੀ ਹੋਈ ਸੀਗੀ ਤੇ ਚਲੋ ਜਲਦੀ ਆ ਗਿਆ ਸੂਰਜ ਨਾ। ਅੱਜ ਪਸ਼ੂ ਆਪਾਂ ਦੂਸਰੇ ਪਾਸੇ ਕੱਢਤੇ, ਭੱਜ ਭੱਜ ਨਿਕਲੇ। ਜਦੋਂ ਮੈਂ ਅੰਦਰੋਂ ਸੰਗਲ ਕੱਢੇ ਨਾ, ਹੈ ਮੱਝਾਂ ਅੰਦਰੋਂ ਜਦੋਂ ਮੈਂ ਕੱਢਤੇ ਸੰਗਲ ਕਿੱਲਾਂ ਚੋਂ, ਆਏ ਉੱਡੀਆਂ ਕੇ ਨਾ ਭੱਜ ਭੱਜ ਆ ਕੇ ਦੂਜੇ ਬਰਾਂਡੇ 'ਚ ਖੜੀਆਂ। ਚਾਅ ਚੜ ਗਿਆ ਮੱਝਾਂ ਨੂੰ, ਜਮੀ ਨਹੀਂ ਹੱਲੀਆਂ ਹੈਗੀਆਂ, ਆਪੋ ਆਪਦੇ ਕਿੱਲਿਆਂ ਤੇ ਆ ਕੇ ਜਿਵੇਂ ਪਹਿਲਾਂ ਬੰਨ੍ਹਦੀ ਹੁੰਦੀ ਸੀ ਇਸ ਤਰ੍ਹਾਂ ਹੀ ਖੜ ਗਈਆਂ। ਅੱਕੀਆਂ ਪਈਆਂ ਸੀ ਕਿ ਉਹ ਇੱਕ ਥਾਂ ਹੀ ਸੀ ਨਾ ਉਸੇ ਬਰਾਂਡੇ 'ਚ ਹੀ, ਬਸ ਸਾਰਾ ਦਿਨ ਪੱਲੀ ਸਿੱਟੀ ਰੱਖ, ਹੋਰ ਪੱਲੀ ਸਿੱਟੀ ਰੱਖਦੇ ਸੀਗੇ ਵਿਚਾਰੇ ਨੂੰ, ਬਾਹਰ ਤਾਂ ਦਿਸਦੇ ਹੀ ਨਹੀਂ ਸੀ ਕੁਛ ਵੀ ਦਿਨ ਕਹੇ ਜਾਂ ਕਹੇ ਜਾਂ ਨਾ। ਤੇ ਚੱਲ ਮੈਂ ਇੱਧਰ ਸੁੱਕ ਸਿੱਟਤੀ, ਮੈਂ ਕਿਹਾ ਚੱਲ ਫੇਰ ਵੀ ਨਾ ਠੰਡ ਹੈਗੀ, ਅੱਜ ਬਾਹਰ ਜੇ ਕੱਢੀਆਂ ਨੇਗੀਆਂ ਵੀ ਕਿਤੇ ਉਹ ਨਾ ਹੋ ਜੇ, ਕਈ ਦਿਨਾਂ ਬਾਅਦ ਕੱਢੀਆਂ ਨੇ ਨਾ, ਬਾਹਰਲੀ ਹਵਾ ਵੀ ਫਿਰ ਔਖਾ ਕਰਦੀ ਹੈਗੀ ਤੇ ਬਚਾਅ ਜਿਹਾ ਤਾਂ ਰੱਖਣਾ ਪੈਂਦਾ ਹੈਗਾ। ਤੇ ਮੈਂ ਅੰਦਰੋਂ ਸਾਰਾ ਸਾਫ ਸਫਾਈਆ ਕਰਤਾ, ਹੁਣ ਜੇ ਅੰਦਰ ਧੁੱਪ ਜਾਵੇ ਨਾ ਧੁਰ ਤੱਕ, ਹੁਣ ਸਾਰਾ ਸੁੱਕ ਜੇ। ਗਿੱਲ ਗਰੌਲਾ ਹੋਇਆ ਪਿਆ ਸੀ ਇੱਧਰ, ਦੋ ਕੁ ਕੱਟਰੂ ਜੇ ਰੱਖ ਲਏ, ਹਜੇ ਵੱਛੀ ਮੈਥੋਂ ਖੁੱਲੀ ਨਹੀਂ ਹੈਗੀ। ਕੱਖ ਵਗੈਰਾ ਪੱਟ ਲਏ, ਹੁਣ ਆਪਾਂ ਉਹਨੇ ਆਪਾਂ ਉਹਦੇ ਵਿੱਚ ਤੂੜੀ। ਲਓ ਜੀ, ਇੱਧਰ ਆਹੀ ਰਹਿ ਗਏ ਨੰਨੇ ਮੁੰਨੇ। ਆਹ ਵੱਛੀ ਖੋਲਦੇ ਆ ਕੇ, ਮੈਥੋਂ ਅਜੇ ਖੁੱਲੀ ਨਹੀਂ ਹੈਗੀ। ਨਾ ਟੋਕਰੇ ਮੈਂ ਭਰ ਕੇ ਗਈ ਸੀਗੀ, ਉਹ ਰੁੜ ਗਏ। ਮੈਂ ਪਹਿਲੀ ਕੰਮ ਨਿਬੇੜ ਕੇ ਗਈ ਸੀਗੀ। ਹੈ ਨਹੀਂ ਗਈ, ਬਾਹਰ ਹੀ ਗਏ ਹੋਏ ਨੇ। ਲੋਈ ਲੋਈ, ਹੁਣ ਆਪਾਂ ਪਾਉਣੇ ਇਹਦੇ ਵਿੱਚ ਤੂੜੀ ਤੇ ਫਿਰ ਸਿੱਟ ਦਿਆਂਗੇ ਕੱਖ। ਕਿੰਨਾ ਸੋਹਣਾ ਸੂਰਜ ਆ ਗਿਆ, ਚਾਅ ਚੜਦਾ ਦੇਖ ਕੇ ਦਿਨ ਨੂੰ। ਫਿਰ ਸੰਭਰ ਸੂਰ ਕੇ ਜਾਊਂਗੀ, ਗਲਿਆ ਜਾਂ ਕੱਢ ਕੱਢ ਸਿੱਟ ਦਿੰਦੇ ਨੇ ਕਿ ਢੇਰ ਲੱਗ ਜਾਂਦਾ ਰੋਜ਼।
ਪਾ ਦੋ ਪਾ ਦੋ ਟੁੱਟੂ।
ਨਹੀਂ ਪਾ ਤਾਂ ਦੇਉ, ਤਾਂ ਤਵਾ ਘੱਟ ਪਿਆ, ਅੱਗ ਤਾਂ ਹੁਣ ਮਚਾਈ ਆ।
ਸੋਹਣੀ ਬਣ ਗਈ ਨਾ।
ਹੋਰ ਉਦੋਂ ਪਾਣੀ ਨੂੰ ਹੱਥ ਨਹੀਂ ਲਾਇਆ ਸੀਗਾ।
ਨੂਣ ਮਿਰਚ ਪਤਾ ਨਹੀਂ ਕਿਹੋ ਜਿਹਾ।
ਖਾਣੀਆਂ ਰੋਟੀਆਂ
ਯੈਸ ਕਹਿੰਦੇ ਨੇ
ਲਾ ਲਈ।
ਕਿਵੇਂ ਤਾਂ ਲਾਹਾਂਗੇ।
ਅੱਛਾ,
ਉੱਤੇ ਕਿਉਂ ਲਾ ਦੂੰ ਮੈਂ ਤਾਂ।
ਕਿਉਂ ਲਾਉਣਾ
ਹੋਰ
ਪੂਰਾ ਫਿਰ?
ਵਧੀਆ ਲੱਗਣਗੀ।
ਲਿਆਓ ਭਾਈ। ਦਸ ਵੱਜ ਗਏ, ਹੁਣ ਅੱਧਾ ਘੰਟਾ ਹੋ ਗਿਆ ਮੋਟਰ ਚਲਾ ਕੇ ਆਏ ਨੂੰ।
ਹੋਰ ਦਵਾਈ ਚੱਕ ਲੈ। ਜਦੋਂ ਆਪਾਂ ਹੁਣ ਅੱਠ ਵਜੇ ਦਾ ਕੰਮ ਲੱਗ ਜਾਂਗੇ, ਫਿਰ ਦਿਨ ਨੂੰ ਮਿੰਟ 'ਚ ਹੀ ਲੰਘ ਜਾਂਦਾ ਉਹ ਟਾਈਮ ਤਾਂ।
ਚਲੋ।
ਮੈਨੂੰ ਲੱਗਦਾ ਜੇ ਇੱਕ ਲੱਕੜ ਜੀ ਹੋਰ ਲਾ ਲੈਣ ਵੀ ਫਿਰ ਵਧੀਆ ਅੱਗ ਹੋ ਜੂਗੀ। ਉਹ ਵੀ ਧਾਰੀ ਦੇ ਉਹ ਪਈ ਹੈ।
ਕਿੱਥੇ ਆਊਗੀ ਲੱਕੜ? ਹੈਗੀ ਆ?
ਹੂੰ।
ਹੈਲੋ।
ਆ ਆਪਣੇ ਬੰਦੇ ਦੀ ਰੋਟੀ ਲਾ ਕੇ ਖਾ ਲਈ ਪਹਿਲੀ।
ਨਾ, ਦੂਜੀ ਤਾਂ ਪਈ ਆ, ਇੱਧਰ ਪਈ ਜਾਂਦੀ ਆ।
ਹਾਂ, ਕਿੱਥੇ?
ਮੈਂ ਜਾਣਾ ਸੀ।
ਇਹ ਟੌਪ ਲਾਈਨ ਦੀ ਵਧੀਆ।
ਤੇਰੇ ਪਿੰਡ ਆਖਿਆ ਤਾਂ ਕਹਿੰਦੇ ਸੀ ਕੱਲ ਕਹਿੰਦੇ।
ਹਾਂ, ਕਹਿੰਦੇ ਸੀਗੇ।
ਹੂੰ।
ਸੋਗਵਾਲ।
ਕਿਆ?
ਉਹ ਅੱਜ ਵਿਆਹ ਜਾਂਦੀ ਆ।
ਹਾਂ,
ਤੂੰ ਤਾਂ ਜੇ ਵੇਲੇ ਸਿਰ ਆ ਕੇ ਬਸ ਆ ਜੇ ਹਨੇਰਾ ਹੋ ਗਿਆ ਫਿਰ ਵਗ।
ਮੈਨੂੰ ਤਾਂ ਫਿਰ ਪਤਾ ਨਹੀਂ ਸੀਗਾ।
ਹਾਂ, ਉਧਰ ਮੇਰੇ ਕੱਪੜੇ ਪਏ ਨੇ, ਉਹ ਵੀ ਚੱਕ ਲਿਓ ਚੰਗਾ।
ਅੱਛਾ,
ਕਿ ਇੱਥੇ ਪਾ ਜਾ।
ਇੱਥੇ ਹੁਣ ਇੱਥੇ ਪਾਣੀ ਇੱਕ ਥਾਂ ਤੋਂ ਚੱਕਣੇ ਸੌਖੇ ਹੋ ਜਾਂਦੇ ਨੇ ਨਾ, ਕਈ ਵਾਰ ਭੁੱਲ ਜਾਂਦੇ ਬਈ, ਯਾਦ ਨਹੀਂ ਨਾ ਰਹਿੰਦਾ, ਉਧਰ ਕਦੇ ਪਾਏ ਨਹੀਂ।
ਹਾਂ ਹਾਂ।
ਸੋਹਣੀ ਬਣ ਗਈ ਨਾ।
ਹਾਂ, ਵਧੀਆ ਬਣ ਗਈ ਨੇਗੇ।
ਹਾਂ, ਠੁੱਲੂ ਜੀ ਬਣਾ ਕੇ ਕਰ ਦਿੰਦੇ।
ਹਜੇ ਤੇ ਡੈਡੀ ਗਈ ਨਹੀਂ ਖੇਤ।
ਪਤਾ ਨੀ।
ਲੈ ਭੈਣੇ, ਦੁਪਹਿਰੇ ਵੀ ਖਾ ਲਈ ਚਾਹੇ ਹੁਣ ਰੋਜ਼ ਰੋਜ਼ ਨਾ ਸਾਰੀਆਂ, ਫਿਰ ਤਾਂ ਸਾਰੀਆਂ ਹੀ ਖਾ ਲਈਆਂ।
ਸਾਰੀ ਪਾਣੀ ਤੇ ਲਾ ਦੀਆਂ।
ਪਹਿਲਾਂ ਚੱਕਲਾ ਮੂਹਰੇ ਰੱਖਤਾ, ਕਹਿੰਦੀ ਜੇ ਇੱਕ ਅੱਧੀ ਦੂਜੀ ਲਾਉਣੀ ਸੀ, ਇੱਕ ਰੋਟੀ ਦੂਜੀ ਚੱਕ ਵਾਲੀ ਲਾਤੀ, ਬਾਕੀ ਫਿਰ ਕਹਿੰਦੀ ਬਸ ਇਹੀ ਦੇ ਹੁਣ ਮੈਨੂੰ।
ਫਿਰ ਸਵਾਦ ਨਹੀਂ।
ਹਾਂ, ਹੇਠਾਂ ਨਹੀਂ ਰਾੜੀਆਂ ਹੈਗੀਆਂ, ਸਾਰਿਆਂ ਨੇ ਘਿਓ ਲਵਾ ਕੇ ਖਾਧਾ ਹੈਗਾ। ਫਿਰ ਆਪਾਂ ਘਿਓ ਵਾਲੀਆਂ ਲਾਤੀਆਂ। ਹਜੇ ਮਸ਼ੀਨ 'ਚ ਕੱਪੜੇ ਪਏ ਨੇਗੇ, ਭਾਂਡੇ ਭੂੰਡੇ, ਟਾਈਮ ਬਹੁਤ ਹੋ ਗਿਆ ਹੁਣ ਤਾਂ। ਚਾਹ ਵੀ ਬਣਾਈਏ?
ਹੂੰ, ਬਣਾਈਏ।
ਹੁਣ ਮੈਂ ਕੀ ਖਾਵਾਂ?
ਫਿਰ ਦਹੀਂ ਵੀ, ਚਾਹ ਬਾਅਦ ਚੋਂ ਪੀ ਲਿਓ, ਰੋਟੀ ਖਾ ਕੇ ਬਾਅਦ ਚ ਪੀ ਲਓ ਚਾਹ।
ਕੱਲ ਮੈਂ ਲੱਸੀ ਪੀ ਲਈ, ਔਖੀ ਹੋਈ ਅੱਜ।
ਦਹੀਂ ਤਾਂ ਵਧੀਆ ਹੀ। ਦਹੀਂ ਤਾਂ ਨਹੀਂ ਮਾੜੀ। ਜਿੰਨੀ ਕੁ ਦਹੀਂ ਖਾਧੀ ਕਿ ਦਹੀਂ ਖਾ ਲਿਓ, ਬਾਕੀ ਚਾਹ ਪੀ ਲਓ ਬਾਅਦ ਚ।
ਮਿਕਸ ਹੋ ਜੂਗਾ, ਤੇਜ਼ਾਬ ਉਹਦੀ ਬਣ ਜੂ
ਮਿਕਸ ਕਰ ਦਿਓ। ਕੁਛ ਨਹੀਂ ਬਣਦਾ।
ਦੋਵੇਂ ਚੀਜ਼ਾਂ ਖਾ ਕੇ।
ਵਾਧੂ ਹੋ
ਨਾ ਫਿਰ ਕੀ ਪਾ ਲੂਗੇ ਇਹ?
ਦੋ ਦਿਨ ਕੱਟਾਂ ਨੇ।
ਅੱਛਾ,
ਕੀ ਨੇ ਇਹ?
ਕੀੜਿਆਂ ਦੇ ਪਾਉਣ ਤੇ ਫਾਰਮ।
ਅੱਛਾ।
ਕਹਿੰਦੇ ਖੇਤ ਹੈ ਨਹੀਂ ਉੱਥੇ ਕੁਝ ਖਾਣ ਨੂੰ ਵਿਚਾਰੇ।
ਆ ਦੇ ਬੇਬੇ ਘਰੇ ਨੂੰ ਲੱਗ ਰਹੇ।
ਇਹ ਤਾਂ ਆਪਣੇ ਉਧਰੋਂ ਸਪਲਾਈ ਹੁੰਦੇ ਨੇਗੇ, ਸੁਰਗ ਹੈ ਇਹਨਾਂ ਦੀ।
ਸਵੇਰੇ ਮੈਂ ਇਹਨਾਂ ਦੇ ਘਰੇ ਖੜੀ ਸੀ ਨਾ, ਮੇਰੇ ਪੈਰਾਂ ਤੇ ਜੜ ਗਈ ਜਦੋਂ ਚੁਭਿਆ ਕੁਛ, ਮੈਂ ਕੀ ਹੋਈ ਜਾਂਦਾ, ਫਿਰ ਪਤਾ ਲੱਗਾ ਤਿੰਨ ਚਾਰ ਫਿਰਨ।
ਬਾਹਲੇ ਨੇ, ਉਧਰੋਂ ਆ ਜਾਂਦੇ ਨੇਗੇ ਧਰਤੀ ਹੇਠਾਂ ਦੀ ਨਾ ਇਹਨਾਂ ਦੀ ਉਹ ਬਣਾਈ ਹੋਈ ਹੈਗੀ।
ਪਤਾ ਨਹੀਂ ਬੇਬੇ ਘਰੇ ਆਉਂਦੇ ਇੱਧਰ ਹੀ, ਉੱਥੇ ਹੀ ਲੱਗੇ ਪਏ ਆ।
ਹੂੰ। ਹੋਰ ਇਹ ਇਧਰ ਤਾਂ ਕੁਛ ਹੈ ਨਹੀਂਗਾ, ਕਣਕ ਤਾਂ ਇਹਨਾਂ ਦੀ ਆਪਣੇ ਘਰੇ ਪਈ ਹੈਗੀ, ਹੋਰ ਉੱਥੇ ਕੀ ਖਾਂਦੇ ਨੇਗੇ?
ਕਿੰਨੇ? ਹਾਂ।
ਕਣਕ ਇਹਨਾਂ ਦੇ ਉੱਥੇ ਚੁੱਲ੍ਹੇ ਕੋਲੇ ਪਈ ਹੁੰਦੀ ਹੈ ਜਿੱਥੇ ਇਹਨਾਂ ਦੇ ਉਹ ਹੈਗਾ, ਇੱਧਰ ਲੈ ਆਉਂਦੇ ਨੇ ਕੱਢ ਕੇ।
ਹਾਂ, ਉੱਥੇ ਨੇ।
ਜਦੋਂ ਠੰਡ ਹੁੰਦੀ ਉਦੋਂ ਵਿੱਚ ਵੜ ਜਾਂਦੇ ਨੇ, ਜਦੋਂ ਥੋੜੀ ਹੁਣ ਜਿਵੇਂ ਗਰਮੈਸ਼ ਜੀ ਹੋ ਗਈ, ਹੁਣ ਬਾਹਰ ਨਿਕਲ ਆਉਂਦੇ ਨੇ।
ਅੱਜ ਨਿਕਲੇ ਨੇ।
ਕੱਲ ਮਾਸੀ ਕਹਿੰਦੀ ਕਹਿੰਦੀ ਬਾਹਲੀ ਹੋਏ ਪਏ ਨੇ, ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਹੁਣ ਗਰਮੈਸ਼ ਹੋ ਗਈ, ਪਹਿਲਾਂ ਤਾਂ ਠੰਡ ਸੀ।
ਹੂੰ।
ਹਜੇ ਮੈਂ ਹੱਥ ਵੀ ਨੀ ਧੋਤੇ ਆਟੇ ਵਾਲੇ।
ਹਾਂ।
ਮਸ਼ੀਨ ਚੋਂ ਪਹਿਲਾਂ ਕੱਪੜੇ ਕੱਢਦੀ ਆ, ਫਿਰ ਭਾਂਡੇ ਭੂੰਡੇ ਸਾਫ਼ ਕਰੂੰਗੀ।
ਮੈਂ ਕੱਢ ਦੂੰ।
ਚੱਲ ਦੇਗੀ ਵਧੀਆ। ਲੋ ਜੀ, ਦੁਪਹਿਰ ਦਾ ਟਾਈਮ ਹੋ ਗਿਆ ਹੈਗਾ, ਤਾਂ ਚਾਹ ਦਾ ਟਾਈਮ ਸੀ ਨਾ, ਚਾਹ ਪੀਣ ਵਾਲਾ ਕੋਈ ਹੈ ਨਹੀਂ ਸੀਗਾ। ਨਵੀਂ ਦੇ ਡੈਡੀ ਖੇਤ ਵਗ ਗਏ ਹਜੇ, ਕਹਿੰਦੇ ਮੈਂ ਤਿੰਨ ਵਜੇ ਚਾਹ ਪੀਣ ਆਊਂ, ਫਿਰ ਮੈਂ ਚਾਹ ਬਣਾਈ ਨਹੀਂ ਹੈਗੀ। ਮੈਂ ਕਿਹਾ ਚਲੋ ਵੀ ਮੈਂ ਇਕੱਲੀ ਹੋਈ ਆ ਨਾ, ਉਹਦੀ ਬਣਾ ਲੂੰਗੀ। ਉਹਨੇ ਟਾਈਮ 'ਚ ਮੈਂ ਸਬਜ਼ੀ ਰੱਖ ਲੈਣੀ ਹੈਗੀ। ਤੇ ਸਬਜ਼ੀ ਆਪਾਂ ਅੱਜ ਧਰਾਂਗੇ ਆਲੂ ਮਟਰ। ਆਲੂ ਮੈਂ ਕੱਟ ਲਏ, ਮਟਰ ਮੇਰੇ ਪਰਸੋਂ ਜਿਹੇ ਉੱਥੇ ਲਏ ਸੀਗੇ, ਉਦੋਂ ਦੇ ਕੱਢੇ ਪਏ ਨੇਗੇ, ਕਿਉਂਕਿ ਵੱਧ ਸੀਗੇ, ਕਿਲੋ ਲੈ ਲਏ ਨਾ, ਜਾਣੇ ਤਾਂ ਦੋ ਤਿੰਨ ਹੀ ਸੀਗੇ ਰੋਟੀ ਵਾਲੇ, ਫਿਰ ਇੰਨੀ ਸਬਜ਼ੀ ਲੱਗਦੀ ਤਾਂ ਹੈ ਨਹੀਂ ਸੀਗੀ। ਅੱਧੇ ਆਪਾਂ ਬਣਾ ਲਏ ਸੀ, ਅੱਧੇ ਰੱਖ ਲਏ ਸੀਗੇ, ਅੱਧੇ ਕੁ ਹੁਣ ਅੱਜ ਬਣਾ ਲੈਂਦੇ ਹਾਂ। ਅੱਜ ਵੀ ਬੀਬੀ ਪਾਪਾ ਆਉਂਦੇ ਨਹੀਂ ਹੈਗੇ, ਕੱਲ੍ਹ ਨੂੰ ਆਉਣਗੇ। ਅੱਜ ਵੀ ਆਪਾਂ ਨੂੰ ਥੋੜ੍ਹੀ ਜਿਹੀ ਸਬਜ਼ੀ ਨਾਲ ਹੀ ਸਰ ਜੂਗਾ ਫਿਰ ਨਾ, ਬਾਹਲੀ ਬਣਾ ਕੇ ਕੀ ਲੈਣਾ ਹੈਗਾ। ਤੇ ਇੰਨੇ ਆਪਾਂ ਇੰਡਕਸ਼ਨ ਚਲਾ ਲਿਆ। ਫਿਰ ਮੈਂ ਚਾਹ ਮੈਂ ਚਲੋ ਹੁਣ ਤਿੰਨ ਵਜੇ ਕਰ ਲੂੰ। ਚਲੋ ਫਿਰ ਹੁਣ ਜਿਹੜਾ ਬਾਅਦ ਵਾਲਾ ਕੰਮ ਸੀ ਉਹ ਆਪਾਂ ਪਹਿਲਾਂ ਕਰ ਲੈਣਾ, ਜਿਹੜਾ ਪਹਿਲਾਂ ਵਾਲਾ ਸੀ ਬਾਅਦ ਚ ਕਰ ਲਾਂਗੇ, ਕਿਉਂਕਿ ਫਿਰ ਚਾਹ ਤੇ ਟਾਈਮ ਲੱਗ ਜੂਗਾ ਨਾ, ਚਾਹ ਬਣਾਵਾਂਗੇ ਪੀਣ ਤੇ ਵੀ ਟਾਈਮ ਲੱਗ ਜਾਂਦਾ। ਚੱਲ ਮੈਂ ਹੁਣੇ ਟਾਈਮ 'ਚ ਮੈਂ ਸਬਜ਼ੀ ਰੱਖ ਦਿੰਦੀ ਹਾਂ। ਮੱਝਾਂ ਮੈਂ ਬੰਨਿਆ ਹੀ ਸੀ, ਟਾਈਮ ਹੈ ਜਿਹੜਾ ਢਾਈ ਵੱਜ ਗਏ ਤੇ ਧੁੱਪ ਬਹੁਤ ਸੋਹਣੀ ਹੈਗੀ ਅੱਜ ਤਾਂ, ਸਵੇਰ ਹੀ ਆ ਗਈ। ਅੱਜ ਤਾਂ ਪਸ਼ੂ ਅਸੀਂ ਬਾਹਰ ਕੱਢਤੇ, ਵਧੀਆ ਲੱਗਿਆ ਨਾ, ਤੇ ਕੱਪੜਾ ਲੀੜਾ ਵੀ ਵਧੀਆ ਸਾਰਾ ਸੁੱਕ ਜੂਗਾ। ਹਜੇ ਪਾਣੀ ਮੇਰਾ ਸੁੱਕਦਾ, ਉਹਨੂੰ ਮੈਂ ਧੋ ਕੇ ਰੱਖਿਆ ਸੀ ਨਾ, ਤੇ ਸਾਰਾ ਸਮਾਨ ਆਪਾਂ ਤਿਆਰ ਕਰਕੇ ਧਰ ਲਿਆ। ਸਬਜ਼ੀ ਬਣਾ ਲੈਂਦੇ ਹਾਂ ਫਿਰ, ਹੋਰ ਕੀ ਹੈਗਾ, ਕੋਈ ਕੰਮ ਤਾਂ ਬਣੇ। ਸਵੇਰੇ ਨਾ ਅੱਜ ਮੇਥਿਆਂ ਵਾਲੀਆਂ ਰੋਟੀਆਂ ਖਾ ਲਈਆਂ, ਨਾਲੇ ਉਹਨਾਂ ਤੇ ਮੈਂ ਕਿਹਾ ਨਵੀਂ ਨੂੰ ਵੀ ਆਪਾਂ ਘਿਓ ਨਹੀਂ ਲਾਉਂਦੇ ਹੈਗੇ, ਘਿਓ ਲਾ ਲਿਆ ਤੇਜ਼ਾਬ ਵਾਂਗੂ ਹੋਇਆ ਪਿਆ ਹੈਗਾ। ਇੱਕ ਟਾਈਮ ਮੈਨੂੰ ਲੱਗਦਾ ਗਿਆਰਾਂ ਵੱਜ ਗਏ ਰੋਟੀ ਖਾਂਦਿਆਂ ਨੂੰ ਨਾ, ਹਰ ਰੋਜ਼ ਹੀ ਲੇਟ ਹੋ ਜਾਂਦੇ ਠੰਡ ਕਰਕੇ, ਕਿਉਂ ਪਹਿਲਾਂ ਮੱਝਾਂ ਦਾ ਨਿਬੇੜਿਆ, ਫਿਰ ਬਾਅਦ ਚ ਰੋਟੀ ਦਾ ਕੀਤਾ, ਇਸ ਤਰ੍ਹਾਂ ਹੀ ਟਾਈਮ ਲੱਗ ਜਾਂਦਾ ਨਾ। ਤੇ ਜੇ ਮੈਂ ਨਾ ਬਣਾਉਣੀ ਹੋਵੇ, ਨਵੀਂ ਬਣਾ ਲੇ, ਫਿਰ ਜਲਦੀ ਵੀ ਬਣ ਜਾਂਦੀ ਹੈ। ਫਿਰ ਉਹ ਸਾਨੂੰ ਉਡੀਕੀ ਜਾਂਦੀ ਰਹਿੰਦੀ ਵੀ ਜਦੋਂ ਆਉਂਗੇ ਉਦੋਂ ਲਾਹੂੰਗੀ, ਉਹ ਵੀ ਨਹੀਂ ਫਿਰ ਵੀ ਪਹਿਲਾਂ ਲਾਉਂਦੀ ਵੀ ਠੰਡੀਆਂ ਹੋ ਜਾਣਗੀਆਂ। ਤੇ ਗਰਮ ਗਰਮ ਰੋਟੀ ਵਧੀਆ ਲੱਗੀ, ਹੁਣ ਤੇਜ਼ਾਬ ਵਾਂਗੂ ਹੋਇਆ ਪਿਆ ਹੈਗਾ, ਖਾਧੀ ਨਹੀਂ ਜਾਂਦੀ ਹੈਗੀ। ਘਿਓ ਵਾਲੀ ਰੋਟੀ ਖਾਣੀ ਔਖੀ ਹੋ ਜਾਂਦੀ। ਬਾਕੀ ਖਾਧੀ ਵੀ ਮੈਂ ਤਾਂ ਘਿਓ ਨਾਲ ਹੈਗੀ, ਘਿਓ ਤੇ ਚਾਹ ਨਾਲ, ਉਹਦਾ ਤੇਜ਼ਾਬ ਤਾਂ ਬਣਨਾ ਹੀ ਹੈ ਨਾ। ਇਹਨਾਂ ਨੇ ਤਾਂ ਦਹੀਂ ਨਾਲ ਖਾ ਲਈ ਪਿਓ ਧੀ ਨੇ, ਮੈਥੋਂ ਤਾਂ ਖਾਧੀ ਨਹੀਂ ਜਾਂਦੀ ਦਹੀਂ ਨਾਲ ਭਈ, ਦਹੀਂ ਨਾਲ ਗਲਾ ਖਰਾਬ ਹੋ ਜਾਂਦਾ। ਕੱਲ੍ਹ ਮੈਂ ਲੱਸੀ ਪੀ ਲਈ, ਅੱਜ ਸਵੇਰੇ ਮੈਨੂੰ ਐ ਪਤਾ ਲੱਗੇ ਵੀ ਲੱਸੀ ਦਾ, ਹਾਂ ਵੀ ਮੈਂ ਲੱਸੀ ਪੀਤੀ ਸੀਗੀ, ਗਲ ਜਾ ਘੁੱਟੀ ਜਾਵੇ, ਨੱਕ ਜਾ ਹਨਾ, ਹੋਰ ਹੀ ਹੋ ਜਾਂਦਾ ਗਾ। ਤੇ ਚਲੋ ਜੀ, ਹੁਣ ਆਪਾਂ ਪਾਉਂਦੇ ਇਹਦੇ ਵਿੱਚ ਤੇਲ ਵਗੈਰਾ। ਮਿਰਚਾਂ ਮਸਾਲੇ ਦੇ ਵਿੱਚ ਹੀ ਕੱਟ ਲਈਆਂ ਮੈਂ, ਮਸਾਲਾ ਪਹਿਲਾਂ ਬਣਾ ਲਿਆ ਸੀਗਾ ਨਾ, ਕੰਮ ਕਰਕੇ ਪਹਿਲਾਂ ਮਸਾਲਾ ਰਗੜਿਆ, ਫਿਰ ਮੈਂ ਚੱਲ ਜਦੋਂ ਸਬਜ਼ੀ ਧਰਾਂਗੇ ਗੱਦ ਨੇ ਚੱਕ ਕੇ ਬਣਾ ਲਾਂਗੇ। ਲੋ ਜੀ, ਮੱਝਾਂ ਦਾ ਕੰਮ ਮੈਂ ਨਿਬੇੜ ਲਿਆ ਤੇ ਹੁਣ ਮੈਂ ਗੁੰਨਦੀ ਹੈਗੀ ਆਟਾ। ਆਟਾ ਅੱਜ ਮੈਂ ਪਹਿਲਾਂ ਗੁੰਨਣਾ ਭੁੱਲ ਗਈ, ਹੁਣ ਹੁਣ ਗੁੰਨ ਕੇ ਰੱਖ ਦਿੰਦੀ ਹਾਂ, ਹਜੇ ਕਿਹੜਾ ਰੋਟੀ ਲਾਉਂਦੇ ਹੈਗੇ ਨਾ, ਹਜੇ ਤਾਂ ਮੈਨੂੰ ਲੱਗਦਾ ਲੱਗ ਜੂ ਘੰਟਾ ਡੇਢ ਘੰਟਾ ਰੋਟੀ ਨੂੰ। ਜੇ ਆਪਾਂ ਤੁਰਤ ਪੈਰ ਜੇ ਲਾਉਂਦੇ ਹੈਗੇ ਰੋਟੀ ਨਾ, ਫਿਰ ਉਹ ਰੋਟੀ ਵਧੀਆ ਨਹੀਂ ਬਣਦੀ ਹੈਗੀ ਹੈ ਨਾ। ਕੱਪੜਾ ਲੀੜਾ ਮੈਂ ਸਾਰਾ ਲਾਤਾ ਤਾਰ ਤੋਂ ਤੇ ਮਾਸੀ ਦੇ ਅੰਦਰ ਰੱਖਤਾ, ਇੱਧਰ ਹੀ ਰੱਖਤਾ, ਮੈਂ ਕਿਹਾ ਚੱਲ ਜਦੋਂ ਆ ਗਈ ਉਦੋਂ ਲੈ ਜੂਗੀ ਨਾ। ਅੱਜ ਮੈਂ ਲੈ ਆਉਂਦੀ ਨਹੀਂ ਹੈਗੀ, ਹਜੇ ਤੱਕ ਤਾਂ ਆਈ ਨਹੀਂ ਹੈਗੀ, ਕੱਲ੍ਹ ਤਾਂ ਕੱਲ੍ਹ ਨੂੰ ਆਉਣਾ ਹੋਊਗਾ, ਕਿਉਂਕਿ ਵਿਆਹ ਤੇ ਗਏ ਬੰਦਾ ਹੌਲੀ ਹੌਲੀ ਲੇਟ ਹੋ ਜਾਂਦਾ ਗਾ ਨਾ। ਤੇ ਪਾਣੀ ਆਪਾਂ ਗਰਮ ਕਰਕੇ ਰੱਖ ਲਿਆ ਭਾਂਡਿਆਂ ਨੂੰ। ਭਾਂਡਿਆਂ ਨੂੰ ਪਾਣੀ ਨਾ ਹੱਥ ਪਾਉਣ ਨੂੰ ਜੀ ਨਹੀਂ ਕਰਦਾ ਠੰਡੇ 'ਚ ਨਾ, ਹਜੇ ਵੀ ਮੈਂ ਤਾਂ ਹਰ ਰੋਜ਼ ਹੁਣ ਗਰਮ ਪਾਣੀ 'ਚ ਹੀ ਭਾਂਡੇ ਸਾਫ਼ ਕਰਦੀ ਹੈਗੀ। ਤੇ ਅੱਜ ਸਵੇਰੇ ਜਿਹੜੇ ਮੇਥਿਆਂ ਦਾ ਆਟਾ ਗੁੰਨਿਆ ਸੀ ਉਹ ਨਵੀਂ ਤੋਂ ਬਣਾ ਲਿਆ ਮੈਂ, ਉਹ ਥੋੜਾ ਜਿਹਾ ਨੇ ਵੱਧ ਗੁੰਨ ਤਾਂ ਹੁਣ ਉਹ ਐਂ ਪਿਆ ਹੈਗਾ, ਹੁਣ ਸ਼ਾਮ ਨੂੰ ਉਹ ਕਿਸੇ ਨੇ ਖਾਣਾ ਨਹੀਂ ਹੈਗਾ। ਤੇ ਮੇਥਿਆਂ ਦੀ ਸਬਜ਼ੀ ਨਾਲ ਤਾਂ ਕੌਣ ਖਾਂਦਾ ਹੈਗਾ ਨਾ। ਤੇ ਚਲ ਆਪਾਂ ਦੂਸਰਾ ਗੁੰਨ ਲੈਂਦੇ ਹੈਗੇ ਹੁਣ। ਅੱਜ ਆਪਾਂ ਭਾਂਡੇ ਸਾਫ਼ ਕਰਨ ਵਾਲਾ ਨਵਾਂ ਲਾ ਲਿਆ, ਇਹਦੇ ਵਿੱਚ ਤੇਲ ਜਿਹਾ ਪਾ ਲਿਆ ਤੇ ਮੈਂ ਨਾ ਇਹਨੂੰ ਇੱਥੋਂ ਤੱਕ ਭਰਤਾ, ਉਹ ਤਾਂ ਸਾਈਡਾਂ ਤੇ ਡੁੱਲਣ ਲੱਗ ਗਿਆ, ਫਿਰ ਮੈਂ ਇਹਨੂੰ ਘੱਟ ਕਰਿਆ। ਮੈਨੂੰ ਐ ਸੀ ਮੈਂ ਚੱਲ ਮੈਂ ਖਾਸਾ ਖੁੱਲਾ ਪਾ ਲੈਣੀ, ਕਈ ਦਿਨ ਚੱਲ ਜਾ ਕਰੂਗਾ।
ਕਿੱਥੇ ਤੱਕ?
ਮੈਂ ਤਾਂ ਇੱਥੋਂ ਤੱਕ ਹੀ ਭਰ ਲਿਆ ਸੀਗਾ।
ਫੇਰ ਤਾਂ ਡੁੱਲੂ ਗਈ। ਉਹ ਨੀਚੇ ਉਹ ਆ ਗਈ ਨਾ, ਉਹ ਨੀਚੇ ਤੇੜ ਜੀ ਆ ਗਈ ਨਾ।
ਹੂੰ ਹੈ ਹਾਂ, ਟੱਕਣ ਜਾਏ ਉਹ ਗੱਲ ਨਹੀਂ ਬਣੀ। ਆ ਮੋਟੀ ਜੀ ਹਜੇ ਉਧਰ ਕੂੜੇ ਵਾਲੀ ਦੇਖੀ ਮੈਂ ਭਰ ਕੇ ਰੱਖੀ,
ਕਿਹੜੀ ਗੱਲ ਨਹੀਂ ਬਣੀ?
ਸਾਬਣ ਵਾਲੀ ਲੱਗਦਾ। ਹੌਲੀ ਹੌਲੀ ਸਵਾ ਜਾ ਪੈਂਦਾ ਨਾ ਜਦੋਂ ਆਪਾਂ ਛੱਡ ਦਿੰਨੇ ਆਗੇ, ਜੇ ਸਾਬਣ ਵਰਤਦੇ ਰਹਿੰਦੇ ਆ, ਸਾਬਣ ਵਰਤਦੇ ਰਹਿੰਦੇ ਫਿਰ ਸਾਬਣ ਵਾਲੀ ਐ ਹੋ ਜਾਊਗਾ ਵੀ ਸਾਬਣ ਹੀ ਹੋਣੀ ਹੈਗੀ।
ਸਾਬਣ ਤਾਂ ਮੈਨੂੰ ਜਮੀ ਨਹੀਂ ਪਤਾ ਲੱਗਦੀ। ਨਾ ਸਾਬਣ ਕਿੱਥੇ, ਇਹ ਤਾਂ ਵਧੀਆ ਸਮਾਂ ਸਾਬਣ ਇੰਨਾ ਕਿਤੇ ਸਾਫ਼ ਕਰ ਰੱਖਿਆ।
ਇਹ ਤੇ ਪਾਣੀ ਵੀ ਵੱਧ ਡੁੱਲਦਾ ਹੈਗਾ, ਚਕਨਾਈ ਜਿਹੀ ਲੰਗੀ ਹੋਈ ਨਹੀਂ ਨਾਲੋਂ।
ਫਿਰ ਇਹ ਵਧੀਆ ਵੀ ਹੁੰਦੀ ਹੈ।
ਐ ਹੈ ਬਸ ਵੀ ਇੱਕ ਸਾਬਣ ਵਾਂਗੂ ਜੰਮਦੀ ਨਹੀਂ ਹੈਗੀ ਹੈ ਨਾ, ਨਾਲ ਸਾਬਣ ਜੰਮ ਜਾਂਦੀ ਹੈ, ਪਾਣੀ ਦੀ ਹੁੰਦਾ ਵਾ।
ਹਾਂ, ਛੇਤੀ ਸਾਫ਼ ਸਾਫ਼ ਵੀ ਹੋ ਜਾਂਦੀ ਹੈ।
ਆਟਾ ਮੈਂ ਗੁੰਨ ਕੇ ਫਰਿੱਜ ਦੇ ਵਿੱਚ ਲਾ, ਆਹ ਹਾਂ ਫਰਿੱਜ ਰਸੋਈ 'ਚ ਰੱਖਤਾ, ਤੇ ਇੱਥੇ ਮਾਂ ਬਿੱਲੀਆਂ ਬੁੱਲੀਆਂ ਨਾ ਆ ਜਾਣ, ਕਿਉਂ ਹਜੇ ਟਾਈਮ ਨਾਲ ਲਾਹਾਂਗੇ ਰੋਟੀ।
ਉਹ ਕੀ ਆ ਉਹਦੇ ਚ?
ਸਬਜ਼ੀ ਆਲੂ ਮਟਰ, ਸਬਜ਼ੀ ਆਲੂ ਮਟਰ ਬਣਾ ਲਏ।
ਸਬਜ਼ੀ ਕਾਹਦੀ ਹੈ?
ਤੂੰ ਤਾਂ ਖਾਂਦੀ ਨਹੀਂ, ਤੂੰ ਤਾਂ ਮੇਥੇ ਵਾਲੀਆਂ ਹੁਣ ਖਾ ਕੇ ਹਟੀ ਆਂ।
ਨਾ, ਮੈਂ ਨਹੀਂ ਖਾਂਦੀ।
ਕਾਇ ਖਾ ਗਈ
ਦੋ ਬਸ ਬਹੁਤ ਨੇ।
ਸਵੇਰੇ?
ਸਵੇਰੇ ਤਿੰਨ।
ਚਲੋ ਜੀ, ਹੁਣ ਆਪਾਂ ਠਹਿਰ ਕੇ ਲਾਹਾਂਗੇ ਰੋਟੀ ਤਾਂ, ਹਜੇ ਨਵੀਂ ਦੇ ਰੈਡੀ ਆਏ ਨਹੀਂ ਹੈਗੇ। ਪਹਿਲਾਂ ਪਾਣੀ ਲਾਉਂਦੇ ਸੀਗੇ, ਫੇਰ ਨਾ ਘੰਟਾ ਅੱਜ ਪਹਿਲਾਂ ਪਤਾ ਨਹੀਂ ਲਾਈਟ ਵਿੱਚ ਦੀ ਪਤਾ ਨਹੀਂ ਕਿਵੇਂ ਬਾਗੀ, ਆਧ ਵਿਚਾਲਾ ਜਾ ਹੋ ਗਿਆ, ਫੇਰ ਮੌਜ ਨਾਲ ਖੇਡਣ ਵਗ ਗਏ, ਹਜੇ ਆਏ ਨਹੀਂ ਹੈਗੇ। ਆਪਾਂ ਮੱਝਾਂ ਦਾ ਕੰਮ ਨਿਬੇੜ ਲਿਆ, ਪੱਲੀ ਪੁੱਲੀ ਮੈਂ ਦੱਬੀ ਅੱਜ ਗਰਮੈਸ਼ ਆਵੇ, ਪੱਲੀ ਦੱਬਣ ਨੂੰ ਜੀ ਨਾ ਕਰੇ।
ਫਰਕ ਹੈ।
ਨਾਲ ਮੈਂ ਸੁੱਕ ਸਿੱਟਤੀ, ਨਾਲੇ ਜਦੋਂ ਮੈਂ ਪੱਲੀ ਦੱਬੀ ਐ ਲੱਗੇ ਵੀ ਹਜੇ ਠਹਿਰ ਕੇ ਦੱਬੀ ਹੈ ਨਾ, ਗਰਮੀ ਹੈਗੀ।
ਦਿਨ ਵੀ ਸੋਹਣਾ ਅੱਜ।
ਹਾਂ ਦਿਨ ਸੋਹਣਾ ਸੀਗਾ, ਜਿਹੜੀ ਇਹ ਗਰਮੈਸ਼ ਸੀ ਇਹ ਕਹਿੰਦੇ ਹੁਣ ਮੀਂਹ ਆਊਗਾ, ਹੁਣ ਇਹ ਵੀ ਡਰ ਲੱਗਦਾ ਹੈ।
ਦੋ ਤਿੰਨ ਦਿਨ ਬਾਅਦ ਹੀ ਠੰਡ ਠੰਡ ਪਈ ਜਦੋਂ ਧੁੱਪ ਜਿਹੀ ਨਿਕਲਦੀ।
ਉੱਤੋਂ ਬਾਲੀ ਸੀਗੀ। ਚਲ ਹਜੇ ਵੀ ਹੁਣ ਮਾੜਾ ਜਿਹਾ ਦਿਨ ਪਾ ਕਰਨ ਜੇ ਲੱਗ ਗਏ, ਸੁੱਖ ਹੋ ਗਿਆ, ਕਿਉਂਕਿ ਕੰਮ ਛੇਤੀ ਨਿਬੜ ਜਾਂਦਾ ਹੈਗਾ ਥੋੜਾ ਜਿਹਾ ਨਾ, ਸੌਖਾ ਨਿਬੜ ਜਾਂਦਾ।
ਉਹ ਸ਼ਾਲ ਨਹੀਂ ਲੈਤਾ?
ਤੇਰਾ ਹੈ
ਲੈਂਦੀ ਨੀ? ਮੈਂ ਤਾਂ ਲਾਉਂਗੀ।
ਉਹ ਤਾਂ ਤੇਰਾ, ਉਹ ਤਾਂ ਮੈਂ ਥੋੜਾ ਜਿਹਾ ਟਾਈਮ ਹੀ ਲਿਆ ਸੀ, ਮੇਰੇ ਕੋਲ ਪਿਆ ਸੀਗਾ।
ਆ ਫਿਲਟਰ ਚੱਲਦਾ ਗਾ।
ਹੂੰ, ਕਈ ਵਾਰ ਮੈਨੂੰ ਵੀ ਐਂ ਵੀ ਟੂਟੀ ਹੋ ਜਾਂਦੀ ਹੈ, ਖੁੱਲੀ ਪਈ ਆ।
ਵੀ ਟੂਟੀ ਭੁੱਲ ਗਏ। ਉਹ ਟੂਟੀ ਨਾ ਇੱਕ ਉਹ ਆਪਣੀ ਲੀਕ ਜੀ ਹੈਗੀ, ਉਹ ਬਾਹਲੇ ਧਿਆਨ ਨਾਲ ਬੰਦ ਕਰਨੀ ਪੈਂਦੀ, ਉਹ ਮੱਲੋ ਮੱਲੀ ਰਹਿ ਜਾਂਦੀ ਹੈ।
ਨਾ,
ਕਈ ਵਾਰ ਨਾ ਮੈਂ ਕੀ ਕਰਦੀ ਹਾਂ, ਕਾਹਲ ਚ ਨੂੰ ਬੰਦ ਕਰ ਜੂੰਗੀ, ਮੈਨੂੰ ਐ ਹੁੰਦਾ ਵੀ ਚੱਲ ਹੋ ਗਈ ਬੰਦ, ਜਦੋਂ ਫਿਰ ਮੈਂ ਉਹ ਦੂਰ ਲੰਘ ਜਾਂਦੀ ਆ, ਫਿਰ ਮੈਂ ਉਹਨੂੰ ਪਿੱਛੇ ਮੁੜ ਕੇ ਦੇਖਦੀ, ਉਹ ਚੱ- ਚੱਲੀ ਜਾਂਦੀ ਹੁੰਦੀ ਹੈ। ਦੁਬਾਰੇ ਫਿਰ ਮੁੜ ਕੇ ਆਉਣਾ ਪਊ, ਫਿਰ ਸੋਚਦੀ ਨੇ ਵੀ ਉਹਦੀ ਖੜ ਜਾਂਦੀ ਵੀ ਇੰਨੀ ਕਾਹਲ ਕਾਹਤੋਂ ਕੀਤੀ।
ਆਪਣਾ ਫਿਲਟਰ ਪੀਲਾ ਪੀਲਾ ਹੋ ਰਿਹਾ।
ਸਾਫ਼ ਕਰਨ ਵਾਲਾ ਹੈਗਾ।
ਹੂੰ।
ਇਹ ਨਾ ਹੁਣ ਇਹੀ ਪੰਗਾ ਹੈ ਬਸ, ਇਹ ਉੱਪਰ ਚੜਨ ਦਾ ਲਾਉਣਾ ਔਖਾ ਹੋ ਜਾਂਦਾ ਹੈਗਾ। ਜੇ ਨੀਚੇ ਹੋਵੇ, ਨੀਚੇ ਦਾ ਮੈਂ ਵੀ ਸਾਫ਼ ਕਰ ਲਵਾਂ, ਉੱਪਰ ਨਹੀਂ ਮੈਥੋਂ ਲੈਂਦਾ ਹੈਗਾ, ਫਿਰ ਇਹ ਔਖਾ ਹੋ ਜਾਂਦਾ ਹੈਗਾ। ਹੁਣ ਇਹ ਭਾਈਆਂ ਤੋਂ ਹੀ ਕਰਾਉਣਾ ਪਊਗਾ ਸਾਫ਼ ਜਾਂ ਸੋਨੂੰ
ਆ ਕਰ ਲਾਂਗੇ ਆਪਾਂ।
ਆਏ ਤਾਂ ਹੈਗੇ ਸੀ।
ਜਾਂ ਸੋਨੂੰ ਕਰਨਾ ਪਊਗਾ।
ਆ ਥੱਲੇ ਵਾਲੇ ਪਾਈਪ ਖੋਲਤੀ ਸੀ।
ਆਪਾਂ ਕਰੋ ਤਾਂ ਹੈਗਾ ਸੀ ਘਰੇ।
ਮੈਂ ਹੀ ਪੰਗਾ ਲਿਆ ਸੀ, ਮੈਂ ਤਾਂ ਖੁੱਲੀ ਨਹੀਂ, ਆਦਮ ਵਿਚਾਲਾ ਕਰਤਾ, ਉਹ ਲੀਕ ਹੋਣ ਲੱਗਦਾ ਸਾਰਾ।
ਹਾਂ। ਗੱਲ ਕਰੋ। ਜੜਨ ਮੇਰੇ ਲੀਕ ਹੋਣ ਲੱਗ ਗਿਆ ਸੀ, ਹੁਣ ਤਾਂ ਹਟ ਗਿਆ।
ਹਾਂ, ਉਹ ਜੇ ਤਾਂ ਹੇਠਾਂ ਹੋਵੇ, ਹੇਠਾਂ ਤਾਂ ਧਿਆਨ ਦੇ ਨਾਲ ਆਪਾਂ ਕਰ ਲੈਣਾ, ਉੱਪਰ ਫਿਰ ਉਹ ਨਹੀਂ ਹੁੰਦਾ ਨਾ, ਦਿ- ਦਿਖਦਾ ਨਹੀਂ ਕੁਛ। ਅੱਗੇ ਤਾਂ ਨੀਚੇ ਹੁੰਦਾ ਸੀਗਾ, ਮੈਂ ਉਹਦੀ ਸਾਫ਼ ਕਰ ਲੈਂਦੀ ਥੋੜੇ ਜਿਹੇ ਟਾਈਮ ਬਾਅਦ ਹੀ। ਬਾਕੀ ਹੁਣ ਪਾਣੀ ਪੂਣੀ ਬਸ ਘੱਟ ਉਹ ਕਰਦੇ ਵਰਤ ਦਿਆਂਗੇ। ਕਈ ਵਾਰ ਐ ਨਹੀਂ ਪਤਾ ਉਧਰ ਹੀ ਪਾਣੀ ਗਰਮ ਲਈਏ, ਦੂਸਰਾ ਪਾਣੀ ਗਰਮ ਕਰ ਲਈਏ ਨਾ। ਸਾਰੇ ਤਰ੍ਹਾਂ ਦਾ ਪਾਣੀ ਦੂਜਾ ਵੀ ਪੀਣਾ ਚਾਹੀਦਾ ਹੈਗਾ, ਕੱਲਾ ਫਿਲਟਰ ਦਾ ਨਹੀਂ ਪੀਣਾ ਚਾਹੀਦਾ। ਲੋ ਜੀ, ਆਪਾਂ ਰੋਟੀ ਦਾ ਕੰਮ ਨਿਬੇੜਤਾ, ਇੱਕ ਥਾਲੀ ਹੋਇਆ ਹੈਗਾ ਤੇ ਨਵੀ ਨੇ ਪਹਿਲਾਂ ਖਾ ਲਈ, ਬਸ ਮੈਂ ਤੇ ਇਹਦੇ ਡੈਡੀ ਨੇ ਖਾ ਲਈ ਨਾ।
ਮੂਲੀ ਆਪਣੀ ਹੋ ਰਹਿ ਗਈ।
ਉਹ ਤੇਰੀ ਹੋਈ ਹੈ।
ਸਾਰਿਆਂ ਦੀ ਆ, ਮੈਂ ਕਿਹੜਾ ਕਰ ਲਈ, ਖਾ ਲਓ ਏਡੀ ਵੱਡੀ।
ਤੂੰ ਆਪਦੇ ਲੈ ਕੇ ਆਈ ਸੀ।
ਕਿੱਧਰ?
ਮੂਲੀਆਂ ਦੀ ਸਬਜ਼ੀ ਬਣਾਵਾਂਗੇ ਇੱਕ ਦਿਨ ਕੱਦੂਕਸ ਕਰਕੇ, ਬਲਾਈ ਵਧੀਆ ਬਣਦੀ ਹੈ।
ਹਾਂ।
ਬਣਾ, ਇੱਥੇ ਖੜੀਆਂ ਹੋਣੀਆਂ ਕਿੰਨੀਆਂ।
ਬਲਾਈ ਨੇ ਉਹ ਤਾਂ ਕੋਈ ਖਾਂਦਾ ਨਹੀਂ ਹੈਗਾ, ਸਬਜ਼ੀ ਬਣਾ ਲਾਂਗੇ।
ਹੂੰ।
ਗਾਜਰਾਂ, ਗੋਭੀ ਹੁੰਦਾ ਸਾਰਾ ਕੁਝ ਆਮ ਹੋ ਰਿਹਾ ਆਪਣਾ।
ਸਾਰਾ ਕੁਝ ਹੋ ਰਿਹਾ, ਗਾਜਰਾਂ ਹੀ ਪੱਟਣ ਵਾਲੀਆਂ ਨੇ।
ਗਾਜਰਾਂ ਹੀ ਪੱਟਣਾ ਪੈਣਗੀਆਂ।
ਕੱਲ ਮੈਂ ਤੇ ਨਵੀਂ ਕੱਲ ਹੀ ਗਈਆਂ ਸੀਗੀਆਂ, ਉਹ ਰਮਿਆ ਹੋਇਆ ਸੀ, ਮਹਾਲਾਈ ਖਿੱਚ ਲਾਂਗੇ, ਉਹ ਤਾਂ ਨਿਕਲੀ ਨਹੀਂ ਹੈਗੀ ਇਸ ਤਾਂ
ਹਾਂ, ਕੱਲ ਪਰਸੋਂ ਗਈ ਕੱਲ।
ਐ ਨਹੀਂ ਨਿਕਲਦੀ।
ਕਹੀ ਨਾਲ ਪੱਟਣੀ ਪੈਣੀ ਹੈ।
ਜਾਂ ਖੁਰਪੇ ਨਾ ਕਹੀ।
ਮਤਲਬ ਜਿਹੜੀ ਇੱਕ ਪੱਟ ਲਈ ਬਸ ਪੱਟ ਲਈ, ਉੱਥੇ ਕੋਈ ਦੁਬਾਰੇ ਹੁੰਦਾ ਨਹੀਂ।
ਕਿਵੇਂ ਨਾ ਹੁਣ ਇਹ ਦੁਬਾਰੇ ਕਿਵੇਂ ਹੋਣਗੇ ਗਾਜਰ?
ਗਾਜਰ ਇੱਕ ਹੀ ਹੁੰਦੀ ਹੈ।
ਬਸ ਜੜ ਚੋਂ ਪੱਟੀ ਗਈ
ਆਏਂ ਕਹਿੰਦੀ ਵੀ ਇੱਕ ਹੁੰਦੀ ਨੇ, ਜਿਵੇਂ ਮੂਲੀਆਂ ਹੋ ਗਈ, ਗਾਜਰਾਂ ਹੋ ਗਈ।
ਨਾ।
ਇਹ ਥੋੜੀ ਦੁਬਾਰਾ।
ਮੂਲੀ ਵੀ ਬਸ ਇੱਕ ਵਾਰ ਪੱਟ ਲਈ ਪੱਟ ਲਈ,
ਗੋਭੀ ਵੀ ਸਾਰਾ ਕੁਝ ਹੀ ਹੁੰਦਾ।
ਗੋਭੀ ਵੀ।
ਗੋਭੀ ਵੀ ਇੱਕ ਵਾਰ ਪੱਟ ਲਈ ਪੱਟ ਲਈ, ਆਲੂ ਵੀ ਇੱਕ ਵਾਰ।
ਮੇਥਾ, ਧਨੀਆ ਦਬਾਲ ਕੇ ਦੁਬਾਰੇ ਹੋ ਜਾਂਦੇ ਨੇ।
ਹੂੰ।
ਹਾਂ, ਇਹ ਹੁੰਦੇ ਹੁੰਦੇ ਨੇਗੇ ਮੇਥੇ, ਧਨੀਆ, ਪਾਲਕ, ਮੇਥੀ, ਸਾਗ।
ਸਰੋਂ ਵੀ
ਹਾਂ, ਸਾਗ ਤੇ ਸਰੋਂ।
ਇੱਕ ਵਾਰੀ ਤੋੜ ਲਈ ਬਸ,
ਹਾਂ,
ਅੱਛਾ।
ਦੁਬਾਰੇ ਨਹੀਂ ਹੁੰਦੀ।
ਦੁਬਾਰੇ ਨਹੀਂ ਹੁੰਦੀ। ਆਹ ਤਾਂ ਆਪਾਂ ਦੋ ਵਾਰੀ ਤੋੜ ਕੇ ਕਰ ਲਿਆ।
ਇਹ ਵਿੱਚੋਂ ਪਹਿਲਾਂ ਰਹਿ ਗਈ ਜਿਹੜੀ, ਉਹ ਤੋੜੀ ਹੈ।
ਇਹ ਤਾਂ ਤੀਜੀ ਵਾਰ ਵੀ ਰਹਿੰਦਾ ਗਾ, ਥੋੜਾ ਥੋੜਾ ਤੋੜਿਆ ਸੀਗਾ।
ਹਾਂ, ਫੇਰ ਜਿਹੜੇ ਟਿੰਡਲਾ ਪਹਿਲਾਂ ਤੋੜੇ ਉਹਨੂੰ ਐਂ ਖੜੇ ਰਹਿਣਗੇ।
ਅੱਛਾ, ਐ ਤਾਂ ਮੈਨੂੰ ਪਤਾ ਨਹੀਂ ਸੀਗਾ, ਇਹ ਤਾਂ ਮੈਨੂੰ ਅੱਜ ਹੀ ਪਤਾ ਲੱਗਿਆ।
ਸਾਈਡ ਤੋਂ ਸਾਈਡ ਤੋਂ ਹੀ ਫੁੱਟ ਦਿੰਦੇ ਨੇ, ਜਿਹੜੀ ਫੁੱਟ ਤੋੜਨੀ ਤੋੜ ਲਈ, ਜੇ ਸੰਘਣੀ ਹੋਵੇ ਬਸ ਫਿਰ ਇੱਕੋ ਹੀ ਹੁੰਦੀ ਆ, ਇਹ ਨਹੀਂ ਫੁੱਟਦੀ ਛੇਤੀ।
ਜਿਵੇਂ ਜੇ ਇੱਕ ਕਣਕ ਦੀ ਬੱਲੀ ਤੋੜ ਲੈ ਤਾਂ ਉਹ ਵੀ ਨਹੀਂ ਹੁੰਦੀ ਦੁਬਾਰੇ।
ਉਹ ਤਾਂ ਹੁਣ ਪਤੀ ਹੈ ਵੀ ਕਣਕ ਜੇ ਤੋੜ ਲਈ, ਮੁੜ ਕੇ ਹੋਰ ਕਿਹੜੀ ਹੋਊਗੀ?
ਜਦੋਂ ਹੁਣ ਬੱਲੀ ਟੁੱਟ ਗਈ।
ਨਾ ਵੀ ਉਹਦੀ ਇੱਕ ਡੰਡੀ ਜੀ।
ਜੇ ਛੋਟੀ ਹੁੰਦੀ, ਜੇ ਛੋਟੀ ਜੇ ਛੋਟੀ ਹੁੰਦੀ ਕਣਕ ਮੱਧੀ ਮੁੱਧੀ ਆ, ਉਹ ਤਾਂ ਹੋ ਜਾਂਦੀ ਆ, ਜਦੋਂ ਬੱਲੀਆਂ
ਹਾਂ, ਇੱਕ ਟੁੱਟ ਗਈ ਬਸ, ਜਿਹੜੀ ਟੁੱਟ ਗਈ ਟੁੱਟ ਗਈ।
ਅੱਛਾ,
ਤੇ ਆ ਗਈ ਉਦੋਂ ਨਹੀਂ।
ਜਿਹੜਾ ਹੁਣ ਟੁੱਟ ਗਈ ਟੁੱਟ ਗਈ ਬਸ, ਹੁਣ ਉਹਦੇ
ਉਹ ਨਹੀਂ ਹੁੰਦੀ।
ਹਾਂ,
ਹੋਰ ਕੀ ਦੁਬਾਰੇ ਕਿਵੇਂ ਆਊ ਭਲਾ।
ਮਾਂ ਕਿਤੇ ਹੁੰਦੀ ਹੋਵੇ ਦੁਬਾਰੇ।
ਛੋਟੀ ਹੁੰਦੀ ਤੇ ਹੁੰਦਾ ਛੋ ਜੋ ਨਿੱਕੀ ਨਿੱਕੀ ਕਣਕ ਹੁੰਦੀ ਆ, ਉਦੋਂ ਜੇ ਮੱਧੀ ਮੁੱਧੀ ਜਾਵੇ, ਉਹ ਤਾਂ ਦੁਬਾਰੇ ਸਾਰਾ ਜੜ ਚ
ਅੱਛਾ।
ਤੁਹਾਡਾ
ਫੁੱਟ ਜਾਂਦੀ ਆ।
ਨਾ ਜੀਰੀ।
ਫੋਨ ਲੱਗ ਰਿਹਾ ਅੰਦਰ?
ਫੋਨ ਆ ਰਿਹਾ।
ਨਾ।
ਨਾ।
ਹਟ ਗਿਆ ਆ ਕੇ।
ਹੂੰ, ਲੱਗਦਾ ਲੱਗਦਾ ਸੀਗਾ। ਚਲੋ ਜੀ, ਹੁਣ ਆਪਾਂ ਕਰਦੇ ਬਲੌਗ the and. ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਪਰਮਾਤਮਾ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਨਾ, ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।